ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਸੀ ਤੇ ਪੁੱਛਦੇ ਵੀ ਸੀ, ਵੀਡੀਓ ਵੀ ਦੇਖਦੇ ਵੀ ਮੱਛਰ ਬਹੁਤ ਜ਼ਿਆਦਾ ਜਿਹੜਾ ਲੜਦਾ ਆ ਕਬੂਤਰਾਂ ਦੇ, ਉਹਦਾ ਹੱਲ ਦੱਸੋ। ਜਿਹੜਾ ਬਈ ਆ ਜਿਹੜਾ ਹੱਲ ਮੈਂ ਕਰ ਰਿਹਾ ਨਾ, ਤੁਹਾਡੇ ਸਾਹਮਣੇ ਪਿਆ ਹੋਇਆ ਆ, ਇਹ ਸੌ ਪਰਸੈਂਟ ਪੱਕਾ ਹੱਲ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਜੇਕਰ ਖੁੱਡੇ 'ਚ ਤੁਹਾਨੂੰ ਇੱਕ ਵੀ ਮੱਛਰ ਮਿਲ ਗਿਆ ਤੇ ਮੈਂ ਕਹਿੰਦਾ ਮੈਂ ਨਾ ਕੋਈ ਸ਼ਰਤ ਲਾ ਲਵੇ, ਜਿੱਥੇ ਜਿਹੜਾ ਛਿੜਕਿਆ ਹੋਵੇ ਇਹ ਲਾਗੇ ਲਾਗੇ ਜਿੱਧਰ ਜਿੱਧਰ ਨੂੰ ਹਵਾ ਜਾਂਦੀ ਦੂਰ ਤੱਕ ਮੱਛਰ ਜਿਹੜਾ ਦੜਾ ਦਿੰਦਾ, ਮੱਛਰ ਰਹਿੰਦਾ ਹੀ ਨਹੀਂ। ਠੀਕ ਹੈ ਜੀ। ਔਰ ਇਹ ਮੈਂ ਤੁਹਾਨੂੰ ਪੂਰਾ ਨੁਕਤਾ ਇੱਕ ਵਾਰ ਦੱਸਣ ਲੱਗਾ, ਮੈਂ ਬਣਾ ਰਿਹਾ ਆਪ ਖੁਦ, ਜਦੋਂ ਖਤਮ ਹੋ ਜਾਂਦਾ ਆਪਾਂ ਦੁਬਾਰਾ ਤਿਆਰ ਕਰ ਲਈਦਾ। ਤੇ ਅੱਜ ਫੇਰ ਦੁਬਾਰਾ ਮੈਂ ਤਿਆਰ ਕਰ ਰਿਹਾ ਸੀ, ਤੁਹਾਨੂੰ ਦੱਸ ਦਵਾਂ। ਮੈਂ ਨਾ ਲੰਬੀ ਵੀਡੀਓ ਨਹੀਂ ਖਿੱਚਣੀ। ਮੁਸ਼ਕਪੂਰ ਦੀਆਂ ਟਿੱਕੀਆਂ ਲੈਣੀਆਂ, ਇਹ ਮੈਂ ਕੱਢ ਲਈਆਂ ਵਿੱਚੋਂ, ਠੀਕ ਹੈ। ਇਹ ਛੋਟੀ ਛੋਟੀ ਹੁੰਦੀ ਆ, ਦੋ ਤਿੰਨ ਰੁਪਏ ਦੀ ਇੱਕ ਟਿੱਕੀ ਦਿੰਦੇ ਆ ਮੁਸ਼ਕਪੂਰ ਦੀ। ਦੂਜੀਆਂ ਜੀ ਫਰਨੈਲ ਦੀਆਂ ਗੋਲੀਆਂ, ਆਹ ਪੈਕਟ ਆ ਆਪਣੇ ਕੋਲ ਫਰਨੈਲ ਦੀਆਂ ਗੋਲੀਆਂ ਦਾ। ਤੇ ਇਹ ਲਈ ਮੈਂ ਬੋਤਲ ਦੋ ਲੀਟਰ, ਇਹਦੇ ਵਿੱਚ ਪਾਇਆ ਡੀਜ਼ਲ ਮੈਂ, ਠੀਕ ਆ, ਥੋੜ੍ਹਾ ਹੈਗਾ, ਥੋੜ੍ਹਾ ਹੋਰ ਪਾਉਣਾ ਆ। ਤੇ ਇਹਦੇ ਤੋਂ ਬਾਅਦ ਇਹਨੂੰ ਜਿਹੜਾ ਬਰੀਕ ਪੀਸਣਾ ਆ, ਮੈਂ ਇੱਕ ਹੈ ਮੂੰਗਲੀ ਦੀ ਸਹਾਇਤਾ ਦੇ ਨਾਲ ਇਹਨੂੰ ਮੈਂ ਬਿਲਕੁਲ ਨਾ ਬਰੀਕ ਕਰ ਲਿਆ ਹੈਗਾ, ਤਾਂ ਜੋ ਇਹ ਇਹਦੇ ਵਿੱਚ ਅਟਕੇ ਨਾ। ਬਿਲਕੁਲ ਪਾਊਡਰ ਬਣਾ ਲੈਣਾ, ਇਹਦੇ ਵਿੱਚ ਕਣ ਨਹੀਂ ਰਹਿਣਾ ਚਾਹੀਦਾ, ਫਿਰ ਤੁਹਾਨੂੰ ਪਾਉਣ ਲੱਗੇ ਸਪਰੇਅ ਕਰਨ ਵੇਲੇ ਜਿਹੜੀ ਹੈਗੀ ਆ ਇਹਦੇ 'ਚ ਦਿੱਕਤ ਨਹੀਂ ਆਊਗੀ। ਠੀਕ ਹੈ ਜੀ। ਇਹਨੂੰ ਇਹਦੇ ਵਿੱਚ ਪਾਊਡਰ ਕਰਕੇ ਦੋ ਲੀਟਰ ਜਿਹੜੀ ਇਹ ਡੀਜ਼ਲ ਵਾਲੀ ਬੋਤਲ ਹੈਗੀ ਆ, ਇਹਦੇ ਵਿੱਚ ਬਿਲਕੁਲ ਪ੍ਰੋਪਰਲੀ ਜਿਹੜਾ ਹੈਗਾ ਇਹਨੂੰ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ ਦੇ ਨਾਲ ਵੀ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਇਹਦੇ। ਤੇ ਦੋ ਤਿੰਨ ਮਿੰਟ ਹਿਲਾਉਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ, ਇਹਨੂੰ ਖੁੱਡਿਆਂ ਦੇ ਵਿੱਚ ਜਿਹੜਾ ਸਪਰੇਅ ਕਰਨਾ। ਤੁਸੀਂ ਸਿਰਫ ਖੁੱਡਿਆਂ ਦੀਆਂ ਜਾਲੀਆਂ ਤੇ ਦਰਵਾਜ਼ਿਆਂ ਦੇ ਉੱਤੇ ਹੀ ਇਕੱਲਾ ਸਪਰੇਅ ਕਰ ਦਿਓ, ਜਿੱਥੋਂ ਦੀ ਐਂਟਰੀ ਹੁੰਦੀ ਆ ਮੱਛਰ ਦੀ। ਤੁਸੀਂ ਉੱਥੇ ਕੋਈ ਕੱਪੜਾ ਖਿੱਦੂ ਬਣਾ ਕੇ ਮੌਜੇ ਦੇ ਵਿੱਚ ਜਾਂ ਕੱਪੜੇ ਪਾ ਲਓ ਜਰਾਬ ਦੇ ਵਿੱਚ, ਉਹਨੂੰ ਟੰਗ ਦਿਓ ਤੇ ਉਹਦੇ ਉੱਪਰ ਥੋੜ੍ਹਾ ਥੋੜ੍ਹਾ ਡੀਜ਼ਲ ਡੇਲੀ ਪਾ ਦਿਆ ਕਰੋ। ਡੇਲੀ ਨਹੀਂ ਪਾਉਣਾ, ਭਾਵੇਂ ਤੁਸੀਂ ਇੱਕ ਦਿਨ ਛੱਡ ਕੇ ਪਾ ਦਿਓ। ਉਹਦੇ ਨਾਲ ਕੀ ਹੈਗਾ, ਸਮੈਲ ਜਿਹੜੀ ਆ ਮੱਠੀ ਮੱਠੀ ਵਿੱਚੋਂ ਉੱਠਦੀ ਰਹਿੰਦੀ ਆ ਤੇ ਮੱਛਰ ਜਿਹੜਾ ਹੈਗਾ ਆ ਬਾਈ ਨੇੜੇ ਵੀ ਨਹੀਂ ਆਉਂਦਾ। ਆਪਾਂ ਤੁਸੀਂ ਇੱਦਾਂ ਕਰੋ, ਜੇ ਕਿਸੇ ਦੇ ਘਰ ਵਿੱਚ ਡੰਗਰ ਰੱਖੇ ਹੋਏ ਆ, ਮੱਝਾਂ ਗਾਵਾਂ ਆ, ਮੱਛਰ ਜ਼ਿਆਦਾ ਲੜਦਾ ਆ, ਠੀਕ ਆ ਜੀ, ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਬੈਟਰ ਆ। ਤੁਸੀਂ ਉੱਪਰ ਮਾੜਾ ਮਾੜਾ ਸਪਰੇਅ ਕਰ ਦਿਓ, ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਮੁਸ਼ਕਪੂਰ ਇੱਕ ਐਂਟੀਬਾਇਓਟਿਕ ਦਾ ਵੀ ਕੰਮ ਕਰਦਾ ਹੈਗਾ। ਫਰਨੈਲ ਦੀਆਂ ਗੋਲੀਆਂ ਜਿਹੜੀਆਂ ਘਰਾਂ 'ਚ ਆਮ ਹੈ, ਇਹਦੀ ਸਮੈਲ ਕੋਈ ਮਾੜੀ ਨਹੀਂ ਆ ਔਰ ਬਹੁਤ ਵਧੀਆ ਆ। ਲੋਕ ਘਰਾਂ ਦੇ ਵਿੱਚ ਵੈਸੇ ਮੁਸ਼ਕਪੂਰ ਜਲਾਉਂਦੇ ਆ ਜਾਂ ਦਰਵਾਜ਼ੇ ਦੇ ਉੱਪਰ ਬੰਨ੍ਹ ਕੇ ਰੱਖਦੇ ਆ, ਤੇ ਇਹ ਪਸ਼ੂਆਂ ਵਾਸਤੇ ਵੀ ਬਹੁਤ ਕਾਮਯਾਬ ਆ। ਕਿਸੇ ਵੀ ਪਸ਼ੂ ਨੂੰ ਜਿਹੜਾ ਮੱਛਰ ਨਹੀਂ ਲੜੂਗਾ, ਮੱਖੀ ਨਹੀਂ ਆਊਗੀ ਨੇੜੇ। ਇੱਥੋਂ ਤੱਕ ਕਿ ਤੁਸੀਂ ਇੱਕ ਵਾਰ ਨਹੀਂ ਇਹਦੀ ਵਰਤੋਂ ਕਰਕੇ ਦੇਖੋ ਸਾਰੇ ਮੇਰੇ ਵੀਰ, ਬਹੁਤ ਵਧੀਆ ਪਰਫੈਕਟ ਜਿਹੜਾ ਹੈਗਾ ਆ ਇਹ ਨੁਕਤਾ ਆ, ਅਜਮਾਇਆ ਹੋਇਆ ਔਰ ਮੈਂ ਤੁਹਾਡੇ ਸਾਹਮਣੇ ਬਣਾ ਵੀ ਰਿਹਾ ਆ। ਤੇ ਇਹ ਜਿਹੜਾ ਹੈਗਾ ਆ, ਇਹਦੇ ਵਿੱਚ ਹੁਣ ਆਪਾਂ ਇਹਨਾਂ ਨੂੰ ਸਾਰੇ ਸਮਾਨ ਨੂੰ ਪਾ ਦਾਂਗੇ ਬੋਤਲ 'ਚ ਤੇ ਇਹ ਸਪਰੇਅ ਕਰਦੇ ਰਹਿਣਾ ਆ। ਜਿੱਥੇ ਵੀ ਤੁਹਾਨੂੰ ਲੱਗਦਾ ਕੋਈ ਕੀਟ ਪਤੰਗਾ ਮੱਛਰ ਜਿਹੜਾ ਦਿੱਕਤ ਕਰਦਾ ਆ, ਉੱਥੇ ਤੁਸੀਂ ਸਪਰੇਅ ਕਰੋ। ਤੁਹਾਡੇ ਖੁੱਡਿਆਂ ਦੇ ਵਿੱਚ ਜਾਂ ਤੁਹਾਡੇ ਪਸ਼ੂਆਂ ਦੇ ਲਾਗੇ ਕੋਈ ਵੀ ਮੱਛਰ ਜਿਹੜਾ ਉਹ ਨਹੀਂ ਆਊਗਾ।
ਫਿਰ ਦੱਸ ਦੇਵਾਂ ਇੱਕ ਵਾਰੀ ਬਾਈ ਜੀ, ਇਹ ਦੋ ਲੀਟਰ ਡੀਜ਼ਲ ਆ, ਪੰਜ ਮੁਸ਼ਕਪੂਰ ਦੀਆਂ ਟਿੱਕੀਆਂ ਤੇ ਪੰਜ ਜਿਹੜੀਆਂ ਫਰਨੈਲ ਦੀਆਂ ਗੋਲੀਆਂ ਆ। ਇਹਦਾ ਬਿਲਕੁਲ ਬਰੀਕ ਪਾਊਡਰ ਬਣਾ ਲਿਆ ਮੈਂ, ਥੋੜ੍ਹਾ ਥੋੜ੍ਹਾ ਕਰਕੇ ਬਣਾ ਲਓ, ਇਕੱਠੀਆਂ ਦਾ ਨਹੀਂ ਬਣਦਾ ਤਾਂ। ਉਸ ਤੋਂ ਬਾਅਦ ਇਹ ਸਾਰਾ ਪਾਊਡਰ ਆਪਾਂ ਇਹਦੇ ਵਿੱਚ ਪਾਇਆ, ਠੀਕ ਆ। ਇਸ ਵਿੱਚ ਪਾਉਣ ਤੋਂ ਬਾਅਦ ਮਿਕਸ ਕਰਕੇ ਇਹ ਜਿਹੜਾ ਹੈਗਾ ਆ ਇੱਕ ਮਿਸ਼ਰਣ ਤਿਆਰ ਹੋ ਗਿਆ। ਇਹਨੂੰ ਜਿਹੜਾ ਹੈਗਾ ਆਪਾਂ ਖੁੱਡਿਆਂ ਦੇ ਵਿੱਚ ਸਪਰੇਅ ਕਰਾਂਗੇ, ਠੀਕ ਆ ਜੀ। ਔਰ ਮੱਛਰ ਕਦੇ ਤੁਹਾਡੇ ਖੁੱਡਿਆਂ ਦੇ ਨੇੜੇ ਵੀ ਨਹੀਂ ਆਊਗਾ, ਗਰੰਟੀ ਆ। ਤੁਸੀਂ ਛਿੜਕਾ ਕੇ ਆਪਣੇ ਉੱਥੇ ਬੈਠ ਜਿਓ ਲਾਗੇ, ਜੇ ਤੁਹਾਨੂੰ ਕੋਈ ਮੱਛਰ ਲੱਭ ਜੂਗਾ ਤੇ ਕਹਿ ਦੇਣਾ, ਠੀਕ ਆ ਜੀ। ਇਹ ਵੀਡੀਓ ਨੂੰ ਮੇਰੇ ਭਰਾ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੇ ਭਰਾਵਾਂ ਦਾ ਜਿਹੜਾ ਹੈਗਾ ਆ ਇਹਦੇ ਵਿੱਚ ਬਚਾਅ ਹੋਵੇ, ਬੈਨੀਫਿਟ ਹੋ ਸਕੇ, ਕਿਉਂਕਿ ਇਹ ਨੁਕਤਾ ਹਰ ਚੀਜ਼ ਨਾਲੋਂ ਵਧੀਆ ਬੈਟਰ ਆ। ਫਾਸਟ ਕਾਰਡ ਜਾਂ ਆਪਾਂ ਆਲ ਆਊਟ ਜਾਂ ਹੋਰ ਚੀਜ਼ਾਂ ਲਾਉਂਦੇ ਆ ਨਾ, ਉਹ ਸਾਈਡ ਇਫੈਕਟ ਕਰਦੀਆਂ, ਪਰ ਆਹ ਚੀਜ਼ ਸਾਈਡ ਇਫੈਕਟ ਨਹੀਂ ਕਰਦੀ ਬਾਈ। ਇਹਦੀ ਸਮੈਲ ਇੰਨੀ ਸੋਹਣੀ ਵਧੀਆ ਆ ਕਿ ਮੱਛਰ ਜਾਂ ਕੀਟਾਣੂ ਜਿਹੜੇ ਖੁੱਡੇ ਦੇ ਵਿੱਚ ਰਹਿੰਦੇ ਨਹੀਂ, ਠੀਕ ਆ ਜੀ। ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ ਤੇ ਨਵੀਂ ਵੀਡੀਓ ਲੈ ਕੇ ਵੀਰੇ ਬਹੁਤ ਛੇਤੀ ਮਿਲਦੇ ਹਾਂ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।